ਮੈਡਮ ਨਾਲ ਹੋਵੋ, ਮੈਡਮ, ਮੈਡਮ ਇੱਧਰ ਘੁੰਮੋ, ਮੈਡਮ ਇੱਧਰ ਘੁੰਮੋ, ਨਾਲ ਹੋਵੋ ਮੈਡਮ।
ਬੱਚੇ ਦਾ ਫੇਸ ਨਾ ਲਗਾਓ, ਬੱਚੇ ਦਾ ਫੇਸ ਨਾ ਲਗਾਓ। ਚਲੋ ਚਲੋ, ਲੈ ਚਲੋ।
ਸਤਿ ਸ਼੍ਰੀ ਅਕਾਲ ਜੀ। ਪੰਜਾਬ ਸਰਕਾਰ ਵੱਲੋਂ ਜੋ ਬਾਲ ਭਿੱਖਿਆ ਨੂੰ ਰੋਕਣ ਦੇ ਲਈ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਕੁਝ ਦਿਨ ਪਹਿਲਾਂ, ਉਸ ਨੂੰ ਅਸੀਂ ਲਗਾਤਾਰ ਜਾਰੀ ਕਰਦੇ ਹੋਏ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਵੱਲੋਂ ਜੋ ਟੀਮਾਂ ਹਰੇਕ ਸ਼ਹਿਰ ਦੇ ਵਿੱਚ ਜਾ ਜਾ ਕੇ ਅਸੀਂ ਬੱਚਿਆਂ ਨੂੰ ਭੀਖ ਮੰਗਣ ਤੋਂ ਰੋਕ ਰਹੇ ਹਾਂ, ਉਹਨਾਂ ਨੂੰ ਰੈਸਕਿਊ ਕਰ ਰਹੇ ਹਾਂ। ਤੇ ਅੱਜ ਅ, ਐਤਵਾਰ ਦਾ ਦਿਨ ਸੀ, ਅੱਜ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਟੀਮਾਂ ਗਈਆਂ। ਬਹੁਤੇ ਸ਼ਹਿਰਾਂ ਦੇ ਵਿੱਚ ਅੱਜ ਕੋਈ ਵੀ ਭੀਖ ਮੰਗਦਾ ਹੋਇਆ ਨਜ਼ਰ ਨਹੀਂ ਆਇਆ, ਪਰ ਫਿਰ ਵੀ ਅਸੀਂ ਅ, ਵੱਡੇ ਸ਼ਹਿਰ ਵੀ ਤੇ ਛੋਟੇ ਸ਼ਹਿਰ ਵੀ ਲਏ। ਉਹਦੇ ਵਿੱਚੋਂ ਲੁਧਿਆਣਾ ਦੇ ਵਿੱਚ ਅਸੀਂ ਬੱਸ ਅੱਡੇ ਤੇ, ਇਸੇ ਤਰ੍ਹਾਂ ਰੇਲਵੇ ਸਟੇਸ਼ਨ ਤੇ, ਚੌਂਕਾਂ ਦੇ ਉੱਪਰ ਗਏ ਔਰ ਲੁਧਿਆਣਾ ਦੇ ਵਿੱਚ ਅੱਜ ਅਸੀਂ ਅਠਾਰਾਂ ਬੱਚੇ ਰੈਸਕਿਊ ਕੀਤੇ ਤੇ ਇਸੇ ਤਰ੍ਹਾਂ ਨਵਾਂ ਸ਼ਹਿਰ ਦੇ ਵਿੱਚ ਤਿੰਨ ਬੱਚੇ ਰੈਸਕਿਊ ਕੀਤੇ ਗਏ। ਸੋ ਅੱਜ ਦੇ ਦਿਨ ਵੀ ਇੱਕੀ ਬੱਚੇ ਜਿਹੜੇ ਭੀਖ ਮੰਗਦੇ ਹੋਏ ਰੈਸਕਿਊ ਕੀਤੇ ਗਏ ਆ ਤੇ ਉਹਨਾਂ ਨੂੰ ਅਸੀਂ ਆਪਣੀਆਂ ਬਾਲ ਭਲਾਈ ਕਮੇਟੀਆਂ ਦੇ ਅੱਗੇ ਪੇਸ਼ ਕੀਤਾ ਤੇ ਇਸ ਤੋਂ ਬਾਅਦ ਉਹਨਾਂ ਦੇ ਪਿੱਛੇ ਕੌਣ ਸੀ ਜਾਂ ਉਹਨਾਂ ਦੇ ਪੇਰੈਂਟਸ ਕਿੱਥੇ ਹੈ, ਉਹ ਅਸੀਂ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਾਣਕਾਰੀ ਇਕੱਠੀ ਕਰਕੇ ਇਹਨਾਂ ਦੇ ਜਿਹੜਾ ਭਿੱਖਿਆ ਦੇ ਪਿੱਛੇ ਜੋ ਵੱਡੇ ਰਾਜ਼ ਲੁਕੇ ਨੇ, ਉਹ ਸਾਹਮਣੇ ਲੈ ਕੇ ਆਵਾਂਗੇ। ਧੰਨਵਾਦ।
ਮੈਡਮ ਨਾਲ ਹੋਵੋ।